ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਅੱਜ ਆਪਾਂ ਬਣਾਵਾਂਗੇ ਗਰਮੀਆਂ ਦੀ ਸਪੈਸ਼ਲ ਕੱਚੇ ਅੰਬਾਂ ਦੀ ਚਟਪਟੀ ਮਸਾਲੇਦਾਰ ਖੱਟੀ ਮਿੱਠੀ ਚਟਨੀ। ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਇਹ ਆਪਾਂ ਬਿਨਾਂ ਕਿਸੇ ਕਲਰ ਤੋਂ ਬਿਨਾਂ ਆਪਾਂ ਤਿਆਰ ਕਰਾਂਗੇ। ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਤੁਸੀਂ ਇਸ ਨੂੰ ਰੋਟੀ, ਪੂੜੀ, ਕਿਸੇ ਵੀ ਚੀਜ਼ ਦੇ ਨਾਲ ਖਾ ਸਕਦੇ ਹੋ। ਇਸ ਨੂੰ ਤੁਸੀਂ ਬ੍ਰੈਡ ਦੇ ਉੱਪਰ ਜੈਮ ਦੀ ਤਰ੍ਹਾਂ ਲਗਾ ਕੇ ਵੀ ਖਾ ਸਕਦੇ ਹੋ। ਇਹ ਸਾਲੋਂ ਸਾਲ ਤੱਕ ਖਰਾਬ ਨਹੀਂ ਹੁੰਦੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚਲੋ ਆਪਾਂ ਇਸ ਨੂੰ ਹੁਣ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਇੱਥੇ ਅੰਬ ਲਏ ਹਨ। ਇਹ ਕੱਚੇ ਅੰਬ ਹਨ। ਇਹ ਤਕਰੀਬਨ ਆਪਣੇ 800 ਗ੍ਰਾਮ ਅੰਬ ਹਨ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ ਤੇ ਹੁਣ ਇਹਨਾਂ ਦੀਆਂ ਆਪਾਂ ਉੱਪਰੋਂ ਛਿਲਕੇ ਉਤਾਰ ਦਵਾਂਗੇ। ਇਹ ਦੇਖੋ, ਇਹ ਆਪਾਂ ਸਾਰੇ ਅੰਬ ਇਸ ਤਰ੍ਹਾਂ ਛਿੱਲ ਲਏ ਹਨ। ਹੁਣ ਇਹਨਾਂ ਨੂੰ ਆਪਾਂ ਗ੍ਰੇਟ ਕਰਾਂਗੇ। ਇਸ ਤਰ੍ਹਾਂ ਦਾ ਮੈਂ ਗ੍ਰੇਟਰ ਲਿਆ ਹੈ ਤੇ ਇਸ ਨੂੰ ਥੋੜਾ ਜਿਹਾ ਮੋਟੇ ਵਾਲੀ ਸਾਈਡ ਤੋਂ ਮੈਂ ਇਸ ਤਰ੍ਹਾਂ ਸਾਰੇ ਅੰਬਾਂ ਨੂੰ ਗ੍ਰੇਟ ਕਰ ਲਵਾਂਗੀ। ਜੇਕਰ ਤੁਸੀਂ ਸੇਮ ਇਹੀ ਟ੍ਰਿਕ ਫੋਲੋ ਕਰਕੇ ਚਟਨੀ ਤਿਆਰ ਕਰੋਗੇ ਤਾਂ ਚਟਨੀ ਸਾਲੋਂ ਸਾਲ ਖਰਾਬ ਨਹੀਂ ਹੋਵੇਗੀ। ਬਾਜ਼ਾਰ ਵਿੱਚ ਬਹੁਤ ਹੀ ਵਧੀਆ ਅੰਬ ਆਏ ਹੋਏ ਹਨ। ਤੁਸੀਂ ਵੀ ਲਿਆ ਕੇ ਚਟਨੀ ਤਿਆਰ ਕਰ ਲਓ ਤੇ ਪੂਰਾ ਸਾਲ ਇਸ ਨੂੰ ਇੰਜੋਏ ਕਰੋ। ਇਹ ਦੇਖੋ, ਆਪਾਂ ਸਾਰੇ ਅੰਬਾਂ ਨੂੰ ਗ੍ਰੇਟ ਕਰ ਲਿਆ ਹੈ। ਹੁਣ ਇੱਥੇ ਆਪਾਂ ਇੱਕ ਕੜਾਈ ਲਵਾਂਗੇ। ਇਸ ਦੇ ਵਿੱਚ ਆਪਾਂ ਸਾਰੇ ਗ੍ਰੇਟ ਕੀਤੇ ਹੋਏ ਅੰਬ ਐਡ ਕਰ ਦਵਾਂਗੇ। ਇੱਥੇ ਆਪਾਂ ਪਹਿਲਾਂ ਗੈਸ ਦੇ ਉੱਪਰ ਕੜਾਈ ਨਹੀਂ ਰੱਖਣੀ। ਇਸ ਨੂੰ ਇਸੇ ਤਰ੍ਹਾਂ ਆਪਾਂ ਰੱਖ ਕੇ ਤੇ ਇਸ ਦੇ ਵਿੱਚ ਸਾਰੇ ਅੰਬ ਆਪਾਂ ਪਾ ਦੇਣੇ ਹਨ। ਹੁਣ ਇਸ ਦੇ ਵਿੱਚ ਇੱਕ ਕੌਲੀ ਆਪਾਂ ਚੀਨੀ ਦੀ ਐਡ ਕਰਾਂਗੇ ਤੇ ਹੁਣ ਆਪਾਂ ਕਰਾਂਗੇ ਇਸ ਦੇ ਵਿੱਚ ਆਇਰਨ ਨਾਲ ਭਰਪੂਰ ਗੁੜ। ਇਹ ਗੁੜ ਮੈਂ ਚਾਕੂ ਦੇ ਨਾਲ ਬਰੀਕ ਕਰ ਲਿਆ ਸੀ। ਤੁਸੀਂ ਵੀ ਜਦੋਂ ਗੁੜ ਪਾਉਣਾ ਹੈ ਤਾਂ ਉਸ ਨੂੰ ਐ ਬਿਲਕੁਲ ਬਰੀਕ ਕਰਕੇ ਹੀ ਪਾਉਣਾ ਹੈ। ਤੁਸੀਂ ਇੱਥੇ ਪੂਰੀ ਚੀਨੀ ਜਾਂ ਪੂਰਾ ਗੁੜ ਵੀ ਐਡ ਕਰ ਸਕਦੇ ਹੋ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇੱਥੇ ਆਪਾਂ ਬਿਲਕੁਲ ਵੀ ਪਾਣੀ ਐਡ ਨਹੀਂ ਕਰਨਾ। ਜਿੰਨਾ ਵੀ ਅੰਬਾਂ ਨੇ ਪਾਣੀ ਛੱਡਿਆ ਹੈ, ਉਸੇ ਦੇ ਨਾਲ ਹੀ ਆਪਾਂ ਚਟਨੀ ਤਿਆਰ ਕਰਾਂਗੇ। ਇਹ ਦੇਖੋ, ਹੁਣ ਆਪਾਂ ਸਾਰਿਆਂ ਨੂੰ ਮਿਕਸ ਕਰ ਲਿਆ ਹੈ। ਹੁਣ ਆਪਾਂ ਇਸ ਨੂੰ ਗੈਸ ਤੇ ਰੱਖਾਂਗੇ ਤੇ ਗੈਸ ਚਾਲੂ ਕਰ ਲਵਾਂਗੇ ਤੇ ਇਸ ਨੂੰ ਹਿਲਾਉਂਦੇ ਹੋਏ ਆਪਾਂ ਪਕਾਵਾਂਗੇ। ਗੈਸ ਦਾ ਫਲੇਮ ਆਪਾਂ ਲੋ ਹੀ ਰੱਖਾਂਗੇ। ਲੋ ਫਲੇਮ ਦੇ ਉੱਪਰ ਇਸ ਨੂੰ ਆਪਾਂ ਇਸੇ ਤਰ੍ਹਾਂ ਪਕਾ ਲਵਾਂਗੇ।
ਹੁਣ ਦੇਖੋ ਆਪਣੀ ਚਟਨੀ ਕਿੰਨੀ ਵਧੀਆ ਹੌਲੀ-ਹੌਲੀ ਸੌਫਟ ਹੋ ਰਹੀ ਹੈ ਤੇ ਇਸ ਦੇ ਵਿੱਚ ਚਾਸ਼ਨੀ ਵੀ ਥੋੜੀ ਥਿਕ ਹੋ ਰਹੀ ਹੈ। ਇਹ ਚਟਨੀ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਕਿ ਸਾਰੇ ਇਸ ਨੂੰ ਬਹੁਤ ਹੀ ਖੁਸ਼ ਹੋ ਕੇ ਖਾਂਦੇ ਹਨ। ਹੁਣ ਆਪਣੀ ਚਟਨੀ ਕਾਫੀ ਥਿਕ ਹੋ ਚੁੱਕੀ ਹੈ। ਹੁਣ ਇਸ ਦੇ ਵਿੱਚ ਆਪਾਂ ਕੁਝ ਮਸਾਲੇ ਐਡ ਕਰਾਂਗੇ। ਚਟਨੀ ਨੂੰ ਬਹੁਤ ਹੀ ਵਧੀਆ ਕਲਰ ਦੇਣ ਲਈ ਇਸ ਦੇ ਵਿੱਚ ਅੱਧਾ ਚਮਚ ਆਪਾਂ ਕਸ਼ਮੀਰੀ ਲਾਲ ਮਿਰਚ ਦਾ ਐਡ ਕਰ ਲਵਾਂਗੇ। ਇਹ ਬਹੁਤ ਜ਼ਿਆਦਾ ਕੌੜੀ ਨਹੀਂ ਹੁੰਦੀ। ਤੇ 1/4 ਚਮਚ ਇਸ ਦੇ ਵਿੱਚ ਆਪਾਂ ਚਿੱਟਾ ਨਮਕ ਐਡ ਕਰਾਂਗੇ ਤੇ 1 ਚਮਚ ਇਸ ਦੇ ਵਿੱਚ ਆਪਾਂ ਕਾਲਾ ਨਮਕ ਐਡ ਕਰ ਲਵਾਂਗੇ, ਜੋ ਕਿ ਹਾਜ਼ਮੇ ਦੇ ਲਈ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਹੈ। ਤੇ ਕਲਰ ਦੇ ਲਈ ਇਸ ਦੇ ਵਿੱਚ ਆਪਾਂ ਪਾਵਾਂਗੇ 2 ਤੋਂ 3 ਪਿੰਚ ਹਲਦੀ ਦੇ। ਇਸ ਦੇ ਨਾਲ ਕਲਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹ ਦੇਖੋ ਆਪਣੀ ਚਟਨੀ ਦਾ ਕਲਰ ਕਿੰਨਾ ਵਧੀਆ ਆ ਰਿਹਾ ਹੈ। ਇਸੇ ਤਰ੍ਹਾਂ ਹਿਲਾਉਂਦੇ ਹੋਏ ਇਸ ਨੂੰ ਆਪਾਂ ਪਕਾਵਾਂਗੇ। ਫਲੇਮ ਆਪਾਂ ਲੋ ਹੀ ਰੱਖਣਾ ਹੈ। ਆਪਾਂ ਚਟਨੀ ਨੂੰ ਓਨੇ ਟਾਈਮ ਲਈ ਪਕਾਉਣਾ ਹੈ ਜਦੋਂ ਤੱਕ ਇਸ ਦੀ ਜਿਹੜੀ ਚਾਸ਼ਨੀ ਹੈ ਉਹ ਆਪਾਂ ਇੱਕ ਤਾਰ ਵਾਲੀ ਨਹੀਂ ਬਣਾਉਣੀ, ਉਹ ਚਿਪਚਿਪੀ ਹੋਣੀ ਚਾਹੀਦੀ ਹੈ। ਜਦੋਂ ਇਸ ਦੀ ਚਾਸ਼ਨੀ ਚਿਪਚਿਪੀ ਹੋ ਗਈ ਤਾਂ ਇਸ ਦਾ ਫਲੇਮ ਆਪਾਂ ਬੰਦ ਕਰ ਦੇਣਾ ਹੈ। ਹੁਣ ਇਸ ਨੂੰ ਆਪਾਂ ਲੋ ਫਲੇਮ ਦੇ ਉੱਪਰ ਪੱਕਣ ਦੇਵਾਂਗੇ। ਤੇ ਹੁਣ ਇਸ ਦੇ ਟੇਸਟ ਨੂੰ ਹੋਰ ਜ਼ਿਆਦਾ ਵਧੀਆ ਬਣਾਉਣ ਲਈ ਇਸ ਦੇ ਲਈ ਆਪਾਂ ਇੱਕ ਮੈਜਿਕ ਮਸਾਲਾ ਤਿਆਰ ਕਰਾਂਗੇ। ਇੱਥੇ ਮੈਂ ਲਈਆਂ ਹਨ 1 ਚਮਚ ਜੀਰਾ, 1 ਚਮਚ ਮੈਂ ਹਰੀ ਸੌਂਫ, ਅੱਧਾ ਚਮਚ ਅਜਵਾਇਣ ਦਾ, ਅੱਧਾ ਚਮਚ ਹੀ ਇੱਥੇ ਆਪਾਂ ਲਿਆ ਹੈ ਕਲੌਂਜੀ ਦਾ ਤੇ ਅੱਧਾ ਚਮਚ ਲਿਆ ਹੈ ਮੇਥੀ ਦਾਣਾ। ਇਹਨਾਂ ਸਾਰੀਆਂ ਚੀਜ਼ਾਂ ਪਾਉਣ ਨਾਲ ਚਟਨੀ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਹੈ ਤੇ ਇੱਕ ਉਹ ਹਾਜ਼ਮੇਦਾਰ ਬਣ ਕੇ ਤਿਆਰ ਹੁੰਦੀ ਹੈ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਥੋੜਾ ਜਿਹਾ ਰੋਸਟ ਕਰ ਲਵਾਂਗੇ ਤਾਂ ਕਿ ਇਹਨਾਂ ਦਾ ਮੋਇਸਚਰ ਖਤਮ ਹੋ ਜਾਵੇ। ਇਹਨਾਂ ਨੂੰ ਆਪਾਂ ਬਹੁਤ ਜ਼ਿਆਦਾ ਨਹੀਂ ਭੁੰਨਣਾ, ਜੇਕਰ ਜ਼ਿਆਦਾ ਭੁੱਜ ਗਏ ਤਾਂ ਇਹਨਾਂ ਦਾ ਟੇਸਟ ਖਰਾਬ ਹੋ ਜਾਵੇਗਾ। ਲੋ ਫਲੇਮ ਦੇ ਉੱਪਰ ਹੀ ਇਹਨਾਂ ਨੂੰ ਆਪਾਂ ਥੋੜਾ ਜਿਹਾ ਰੋਸਟ ਕਰਾਂਗੇ।
ਇਹ ਦੇਖੋ, ਇਹ ਆਪਣੇ ਮਸਾਲੇ ਹੁਣ ਭੁੱਜ ਚੁੱਕੇ ਹਨ। ਇੱਥੇ ਆਪਾਂ ਫਲੇਮ ਬੰਦ ਕਰ ਦੇਵਾਂਗੇ ਤੇ ਥੋੜਾ ਠੰਡਾ ਹੋਣ ਲਈ ਇਸ ਨੂੰ ਰੱਖ ਦੇਵਾਂਗੇ। ਮਸਾਲੇ ਨੂੰ ਕੁੱਟਣ ਦੇ ਲਈ ਸਿਲਵੱਟੇ ਦਾ ਯੂਜ਼ ਕਰ ਰਹੀ ਹਾਂ। ਤੁਸੀਂ ਮਿਕਸੀ ਦੇ ਵਿੱਚ ਵੀ ਇਸ ਨੂੰ ਮਿਕਸ ਕਰ ਸਕਦੇ ਹੋ, ਪਰ ਸਿਲਵੱਟੇ ਦੇ ਨਾਲ ਕੁੱਟਣ ਦੇ ਨਾਲ ਇਹ ਬਹੁਤ ਹੀ ਜ਼ਿਆਦਾ ਵਧੀਆ ਬਣੇਗਾ। ਇਹ ਆਪਾਂ ਥੋੜਾ ਦਰਦਰਾ ਹੀ ਰੱਖਣਾ ਹੈ। ਤੁਸੀਂ ਇੱਕ ਵਾਰੀ ਇਹ ਮਸਾਲੇ ਪਾ ਕੇ ਚਟਨੀ ਤਿਆਰ ਕਰਿਓ, ਸਭ ਨੂੰ ਬਹੁਤ ਜ਼ਿਆਦਾ ਪਸੰਦ ਆਵੇਗੀ ਤੇ ਇੱਕ ਹਾਜ਼ਮੇਦਾਰ ਚਟਨੀ ਬਣ ਕੇ ਤਿਆਰ ਹੋਵੇਗੀ। ਇਹ ਦੇਖੋ ਜੀ, ਹੁਣ ਆਪਣਾ ਇਹ ਮਸਾਲਾ ਵੀ ਬਣ ਕੇ ਰੈਡੀ ਹੋ ਚੁੱਕਾ ਹੈ। ਜਦੋਂ ਮੈਂ ਮਸਾਲਾ ਬਣਾ ਰਹੀ ਸੀ, ਵਿੱਚੋਂ ਵਿੱਚੋਂ ਆਪਾਂ ਚਟਨੀ ਨੂੰ ਵੀ ਹਿਲਾਉਂਦੇ ਰਹੇ ਹਾਂ। ਇਹ ਦੇਖੋ, ਇਹ ਆਪਣਾ ਮੈਜਿਕ ਮਸਾਲਾ ਜੋ ਕਿ ਟੇਸਟ ਨੂੰ ਬਹੁਤ ਹੀ ਦੁੱਗਣਾ ਚੌਗਣਾ ਕਰ ਦੇਵੇਗਾ। ਇਹ ਦੇਖੋ, ਆਪਾਂ ਚਟਨੀ ਨੂੰ ਹਿਲਾਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਆਪਾਂ ਇੱਥੇ ਚੈੱਕ ਕਰਦੇ ਹਾਂ। ਇਹ ਦੇਖੋ, ਇਸ ਦੀ ਚਾਸ਼ਨੀ ਚਿਪਚਿਪੀ ਹੋ ਚੁੱਕੀ ਹੈ। ਇੱਥੇ ਆਪਾਂ ਇੱਕ ਤਾਰ ਦੀ ਚਾਸ਼ਨੀ ਤਿਆਰ ਨਹੀਂ ਕਰਨੀ, ਸਿਰਫ ਇਸ ਦਾ ਜਦੋਂ ਇਹ ਚਿਪਚਿਪੀ ਹੋ ਜਾਵੇ ਤੇ ਉਹ ਆਪਾਂ ਗੈਸ ਦਾ ਫਲੇਮ ਬਿਲਕੁਲ ਹੀ ਲੋ ਕਰ ਦੇਣਾ ਹੈ। ਤੇ ਹੁਣ ਇੱਥੇ ਆਪਾਂ ਪਾਵਾਂਗੇ ਆਪਣਾ ਬਣਾਇਆ ਹੋਇਆ ਮਸਾਲਾ। ਹੁਣ ਇਸ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਬਸ 1 ਮਿੰਟ ਦੇ ਲਈ ਇਸ ਨੂੰ ਆਪਾਂ ਪਕਾ ਲਵਾਂਗੇ। ਬਸ ਹੁਣ ਆਪਣੀ ਚਟਨੀ ਬਣ ਕੇ ਰੈਡੀ ਹੋ ਚੁੱਕੀ ਹੈ। ਇੱਥੇ ਆਪਾਂ ਗੈਸ ਦਾ ਫਲੇਮ ਬੰਦ ਕਰ ਦਵਾਂਗੇ। ਲਓ ਜੀ, ਆਪਣੀ ਬਹੁਤ ਹੀ ਟੇਸਟੀ ਚਟਨੀ ਬਣ ਕੇ ਤਿਆਰ ਹੈ। ਹੁਣ ਇਸ ਨੂੰ ਆਪਾਂ ਏਅਰ ਟਾਈਟ ਕੰਟੇਨਰ ਦੇ ਵਿੱਚ ਪਾ ਕੇ ਸਾਲੋਂ ਸਾਲ ਲਈ ਰੱਖ ਸਕਦੇ ਹਾਂ। ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦੀ। ਆ ਦੇਖੋ ਜੀ, ਆਪਣੀ ਚਟਨੀ ਬਣ ਕੇ ਰੈਡੀ ਹੈ ਤੇ ਠੰਡੀ ਹੋ ਕੇ ਇਹ ਹੋਰ ਥੋੜਾ ਥਿਕ ਹੋ ਚੁੱਕੀ ਹੈ। ਹੁਣ ਇਸ ਨੂੰ ਆਪਾਂ ਏਅਰ ਟਾਈਟ ਕੰਟੇਨਰ ਦੇ ਵਿੱਚ ਪਾ ਲਵਾਂਗੇ। ਇਹ ਕੰਟੇਨਰ ਬਿਲਕੁਲ ਆਪਣਾ ਸਾਫ਼ ਤੇ ਸੁੱਕਾ ਹੋਣਾ ਚਾਹੀਦਾ ਹੈ।
ਜਦੋਂ ਵੀ ਤੁਸੀਂ ਚਟਨੀ ਨੂੰ ਖਾਣ ਦੇ ਲਈ ਇਸ ਦੇ ਵਿੱਚੋਂ ਕੱਢਣਾ ਹੈ ਤੇ ਹਮੇਸ਼ਾ ਸੁੱਕਾ ਚਮਚਾ ਹੀ ਯੂਜ਼ ਕਰਨਾ ਹੈ। ਜੇਕਰ ਆਪਾਂ ਗਿੱਲਾ ਚਮਚਾ ਯੂਜ਼ ਕਰਾਂਗੇ ਤੇ ਆਪਣੀ ਚਟਨੀ ਖਰਾਬ ਹੋ ਜਾਵੇਗੀ। ਲਓ ਜੀ, ਆਪਾਂ ਚਟਨੀ ਨੂੰ ਇੱਕ ਕੰਟੇਨਰ ਦੇ ਵਿੱਚ ਪਾ ਲਿਆ ਹੈ ਤੇ ਇੱਕ ਕੌਲੀ ਦੇ ਵਿੱਚ ਵੀ ਆਪਾਂ ਇਸ ਨੂੰ ਪਾ ਕੇ ਰੱਖ ਲਿਆ ਹੈ। ਹੁਣ ਇਸ ਨੂੰ ਆਪਾਂ ਇੱਕ ਵਾਰੀ ਬਣਾ ਕੇ ਪੂਰਾ ਸਾਲ ਭਰ ਖਾਵਾਂਗੇ ਤੇ ਇੰਜੋਏ ਕਰਾਂਗੇ। ਤੁਸੀਂ ਵੀ ਜ਼ਰੂਰ ਇਸ ਨੂੰ ਬਣਾਇਓ ਤੇ ਆਪਣਾ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਡੀ ਇਹ ਚਟਨੀ ਕਿੱਦਾਂ ਦੀ ਬਣੀ ਤੇ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਪਲੀਜ਼ ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।